ਕਰੋੜਾ ਰੁਪਏ ਖਰਚ ਕਰ ਪੌਸ਼ ਕਲੋਨੀ ਵਿੱਚ ਲੋਕਾਂ ਨੇ ਬਣਾਇਆ ਘੱਲੀਆਂ ਵਿੱਚ ਖੜੇ ਸੀਵਰੇਜ ਦੇ ਪਾਣੀ ਨੇ ਬਣਾ ਦਿੱਤਾ ਨਰਕ ਗੁਰਦਾਸਪੁਰ ਸ਼ਹਿਰ ਦੀ ਵਾਰਡ ਨੰਬਰ 23 ਦੇ ਮੁਹੱਲਾ ਬਾਜਵਾ ਕਲੋਨੀ ਦੇ ਵਿੱਚ ਪਏ ਸੀਵਰੇਜ ਦਾ ਕਿਦਰੇ ਵੀ ਕੋਈ ਹੱਲ ਨਿਕਲਦਾ ਨਜ਼ਰ ਨਹੀਂ ਆ ਰਿਹਾ ਇਸ ਕਲੋਨੀ ਦੇ ਗਲੀ ਨੰਬਰ 1 ਦੀ ਹਾਲਤ ਤਾਂ ਇੱਥੋਂ ਤੱਕ ਬੱਤਰ ਹੋ ਚੁੱਕੀ ਹੈ ਕਿ ਪਾਣੀ ਲੋਕਾਂ ਦੇ ਘਰਾਂ ਅੰਦਰ ਵੜਨਾ ਸ਼ੁਰੂ ਹੋ ਗਿਆ ਸੀਵਰੇਜ ਦੇ ਇਸ ਬੱਤਰ ਹੋਏ ਹਾਲਾਤਾਂ ਨੂੰ ਵੇਖਦੇ ਹੋਏ ਮੁਹੱਲਾ ਨਿਵਾਸੀਆਂ ਨੇ ਮੀਡੀਆ ਨੂੰ ਸੱਦ ਕੇ ਮੌਕੇ ਦੇ ਹਾਲਾਤ ਦੱਸੇ ਇਸ ਸੰਬੰਧੀ ਗੱਲਬਾਤ ਕਰਦੇ ਹੋਏ ਮੁਹੱਲਾ ਨਿਵਾਸੀ ਹਰਦੀਪ ਸਿੰਘ ਬਲਬੀਰ ਕੌਰ ਰਿਟਾਇਰਡ ਇੰਸਪੈਕਟਰ ਕੁਲਵੰਤ ਸਿੰਘ ਅਮਨਦੀਪ ਸਿੰਘ ਰਾਜੇਸ਼ ਕੁਮਾਰ ਸਿਮਰਨਜੀਤ ਕੌਰ ਜੋਤੀ ਅਤੇ ਪਰਮਿੰਦਰ ਕੌਰ ਆਦ ਨੇ ਦੱਸਿਆ ਕਿ ਇਸ ਸਮੱਸਿਆ ਲਗਭਗ ਪਿਛਲੇ 2-3 ਸਾਲ ਤੋਂ ਬਣੀ ਹੋਈ ਹੈ ਰਿਟਾਇਰਡ ਸਬ ਇੰਸਪੈਕਟਰ ਅਮਨ ਸਰ ਸਿਮਰਨ ਕੋਹਰਾ ਤੇ ਸਮੱਸਿਆ ਇਹ ਹੈ ਕਿ ਇਹਨਾਂ ਦਾ ਸੀਵਰੇਜ ਪਹਿਲਾਂ ਜਿਹੜੇ ਬਲੌਕ ਹੋਏ ਹੋਏ ਉਹ ਬੰਦ ਹੋ ਗਿਆ ਉਸ ਤੋਂ ਬਾਅਦ ਉਹਨਾਂ ਨੇ ਵੱਡਾ ਜਿਹਾ ਖੂਜਾ ਕੱਢ ਦਿੱਤਾ ਕਿ ਇਹਦੇ ਕਰਕੇ ਤੁਹਾਡੀ ਸਮੱਸਿਆ ਦਾ ਹੱਲ ਹੋ ਜਾਏਗਾ ਹਾਲਾ ਉਸ ਕਰਕੇ ਵੀ ਨਹੀਂ ਹੋਇਆ ਕਿਉਂਕਿ ਉਹਨਾਂ ਵਿੱਚ ਮੋਟਰ ਬਾ ਦਿੱਤੀ ਕਹਿੰਦੇ ਕਿ ਮੋਟਰ ਚਲਾ ਲਿਆ ਕਰੋ ਪਾਣੀ ਥੋੜਾ ਅੱਗੇ ਲੰਘ ਜਾਏ ਕਰੇਗਾ ਪਾਣੀ ਅੱਗੇ ਲੰਘਣ ਦਾ ਕਾਰਨ ਇਹ ਹੈ ਕਿ ਪਾਣੀ ਅੱਗੇ ਜਾਏ ਤੇ ਅੱਗੇ ਉਹਨਾਂ ਨਾਲ ਸਾਡਾ ਲੜਾਈ ਕਰਨੀ ਆ ਤੇ ਜੇ ਪਾਣੀ ਨਾ ਛੱਡੀਏ ਪਾਣੀ ਗਾਂ ਜਾਏ ਫਿਰ ਉਹਨਾਂ ਕਰਕੇ ਲੜਾਈਆਂ ਸਰਾ ਇੱਥੇ ਪਾਣੀ ਦਾ ਇਹ ਹਾਲ ਹੈ ਕਿ ਪਾਣੀ ਕਰਕੇ ਲੜਾਈਆਂ ਬਹੁਤ ਜ਼ਿਆਦਾ ਵਾਧੀ ਪਈਆਂ ਇਸ ਕਲੋਨੀ ਦੇ ਵਿੱਚ ਕਿਸੇ ਦਾ ਆਪਸ ਆਪਸ ਵਿੱਚ ਕੋਈ ਪਿਆਰ ਨਹੀਂ ਰਹਿ ਗਿਆ ਤੇ ਮੋਟਰ ਛੱਡੀਏ ਤੇ ਫੇਰ ਲੜਾਈ ਪੈਂਦੀ ਹੈ ਜੇ ਪਾਣੀ ਅੱਗੇ ਜਾਏ ਤੇ ਅੱਗਿਆਂ ਨਾਲ ਬਿਲਕੁਲ ਮਲਕੀ ਪਾਣੀ ਇੱਧਰ ਨੂੰ ਨਹੀਂ ਆਉਂਦੇ ਨਾਲ ਤਾਂ ਨਹੀਂ ਜਾਂਦੇ ਨਾਲ ਇੱਧਰ ਵਾਲਾ ਨਾ ਪਾਣੀ ਅੱਗੇ ਨਹੀਂ ਜਾਂਦੇ ਨਾਲ ਇਸ ਕਰਕੇ ਸਾਡੇ ਨਾਲ ਸਾਡੇ ਆ ਪਾਣੀ ਕਰਕੇ ਲੜਾਈਆਂ ਹੀ ਬੜੀਆਂ ਬਿਮਾਰੀਆਂ ਵੀ ਬੜੀਆਂ ਨੇ ਤੇ ਬੱਚਿਆਂ ਦੇ ਵੀ ਮਲਕੀ ਪੈਸੇ ਸਾਡੇ ਕੋਲ ਇੰਨੇ ਹੈ ਨਹੀਂ ਕਿ ਜਿਹੜੇ ਕਿ ਅਸੀਂ ਪੈਸੇ ਲਾਈਏ ਬੱਚਿਆਂ ਤੇ ਹਰ ਮਹੀਨੇ ਬੱਚਿਆਂ ਨੂੰ ਇਨਫੈਕਸ਼ਨ ਆਉਣੀ ਆਉਣੀ ਆ ਸਕੂਲ ਜਾਂਦੇ ਆ ਤੰਗੀ ਆ ਘਰ ਦੇ ਆਪਾ ਘਰੋਂ ਬਾਹਰ ਆਪਾਂ ਨਹੀਂ ਜਾ ਸਕਦੇ ਸਾਡੇ ਗੈਸਟ ਮੈਂ ਬੁਟੀਕ ਦਾ ਕੰਮ ਕਰਦੀ ਪਈ ਆ ਮੇਰੇ ਮਲਕੀ ਮੇਰੇ ਕਸਟਮਰ ਆਉਣਾ ਵੀ ਰੁਕ ਗਏ ਨੇ ਹਾਂਜੀ ਬਸ ਇੱਕ ਬੇਨਤੀ ਕਰਦੇ ਆ ਕਿ ਸਾਡਾ ਇਹ ਹੱਲ ਕਰ ਦੋ ਪਾਣੀ ਇੱਥੇ ਬੰਦ ਹੋ ਜੇ ਇਹਦਾ ਐਸ ਡੀਓ ਸਾਹਿਬ ਸੀਵਰੇਜ ਬੋਰਡ ਇਹ ਦੇਖੋ ਡੀਸੀ ਸਾਹਿਬ ਨੂੰ ਵੀ ਅਸੀਂ ਅਰਜ਼ੀ ਦਿੱਤੀ ਹੈ ਦੋ ਦੋ ਕ ਮਲੀਆਂ ਦੋਹੀ ਸਾਈਡਾਂ ਤੇ 10 ਮੁਹੱਲੇ ਦੇ ਜਿੰਨੇ ਆ ਸਾਰਿਆਂ ਦੇ ਸਾਈਨ ਕਰਵਾ ਆ ਕੇ ਤੇ ਅਰਜ਼ੀ ਵਗੈਰਾ ਵੀ ਦਿੱਤੀ ਆ ਐਵੇਂ ਵੀ ਮਲੀਆਂ ਜਿਹੜੇ ਹਾਰਕ ਨੂੰ ਇਹਨਾਂ ਨੇ ਜੋ ਵੀਡੀਓ ਵਗੈਰਾ ਬਣਦੀਆਂ ਫੋਟੋ ਫੋਟੋ ਵਗੈਰਾ ਇਹ ਸਭ ਸਾਰਿਆਂ ਨੂੰ ਡਿਲੀਵਰ ਕੀਤੀ ਆ ਸਾਂਡ ਕੀਤੀਆਂ ਆਵਾਂ ਇਹ ਦੀ ਸ਼ਿਕਾਇਤ ਸੀਵਰੇਜ ਬੋਰਡ ਨੂੰ ਕੀਤੀ ਗਈ ਹੈ ਹਾਂ ਜੀ ਇਹਦੀ ਕੰਪਲੇਂਟ ਹੈ ਜੀ ਬੋਰਡ ਆ ਜੀ ਕਲਿੱਕਤੀ ਕੰਪਲੇਂਟ ਵਿਕਤੀ ਪਰ ਤੇ ਸਾਇਨ ਦਾ ਆ ਨਹੀਂ ਜਦੋਂ ਕੋਈ ਅਮਲ ਨਹੀਂ ਕੋਈ ਕਾਟਣਾ ਤਾਂ ਆਉਣ ਦਾ ਕੀ ਫੇਰਾ ਮਾਰ ਕੇ ਚੱਲ ਜੇ ਕੋਈ ਵੀ ਕੀ ਕਰੇਗਾ ਕੋਈ ਗੱਲ ਤੇ ਆ ਕੋਈ ਅਮਲ ਹੋਏ ਤਾਂ ਹੀ ਆ ਨਾ ਕੀ ਲੱਗਦਾ ਪਰਮਾਨੈਂਟ ਹੱਲ ਕੀ ਹੈ ਕਹਿਣ ਦਾ ਮਤਲਬ ਇਹ ਆ ਵੀ ਕਿਸੇ ਨਾ ਕਿ ਇਸ ਤਰ੍ਹਾਂ ਦੀ ਨਜ਼ਰ ਸੀਵਰੇਜ ਦਾ ਕੋਈ ਅਧਿਕਾਰੀ ਇਹਦੇ ਬਾਰੇ ਸੋਚ ਸਕਦਾ ਕਰ ਸਕਦਾ ਕੁਝ ਜ਼ਿਆਦਾ ਬਿਹਤਰ ਹੋਈ ਆ ਪਹਿਲਾ ਹੀ ਚੰਡੀਗੜ੍ਹ ਵੀ ਦਰਖਾਸਤ ਦਿੱਤੇ ਤੇ ਐਕਸੀਡੈਂਟ ਤੇ ਐਸਡੀਓ ਸਾਹਿਬ ਆਏ ਆਹ ਟੈਂਕਰ ਜਆ ਬਣਾਇਆ ਸੀ ਇੱਥੇ ਉਹ ਕਾਮਯਾਬ ਨਹੀਂ ਹੋਇਆ ਮੋਟਰ ਲਾਈ ਦੀ ਵਿੱਚ ਟੈਂਕਰ ਲਾਇਆ ਵੀ ਤੁਸੀਂ ਚਲਾ ਕੇ ਮੋਟਰ ਤੇ ਪਾਣੀ ਗਾਂ ਕੱਢ ਜਾ ਕਰੋ ਉਹ ਕੰਮ ਜਿਹੜਾ ਉਹ ਜਿਹੜਾ ਉਹਨਾਂ ਨੇ ਉਹ ਸਿਸਟਮ ਬਣਾਇਆ ਸੀ ਸਿਸਟਮ ਉਹ ਕਾਮਯਾਬ ਨਹੀਂ ਹੋਇਆ ਜੀ ਨਹੀਂ ਕੋਈ ਤਾਂ ਮੋਟਰ ਚਲਾਉਣਾ ਨੂੰ ਚਾ ਦੱਸੋ ਕੀ ਸਮੱਸਿਆ ਹੈ ਕਿਉਂ ਸਮੱਸਿਆ ਆ ਰਹੀ ਹੈ ਦੇਖੋ ਜਿਹੜੀ ਇਹ ਸਮੱਸਿਆ ਤੁਸੀਂ ਦੇਖ ਰਹੇ ਹੋ ਜਿਹਦੇ ਕਰਕੇ ਅਸੀਂ ਤੁਹਾਨੂੰ ਬੁਲਾਇਆ ਇੱਥੇ ਇਹ ਸਮੱਸਿਆ ਪਿਛਲੇ 2-3 ਸਾਲ ਤੋਂ ਇਦਾਂ ਦੀ ਇਦਾਂ ਹੀ ਸਮੱਸਿਆ ਬਣੀ ਹੋਈ ਆ ਇਸ ਤੋਂ ਪਹਿਲੇ ਸਾਡੇ ਘਰ ਦੇ ਨੇੜੇ ਇੱਕ ਛੱਪੜਤਾ ਹੀ ਹੁੰਦਾ ਸੀ ਅਸੀਂ ਸਾਨੂੰ ਕਿਸੇ ਨੂੰ ਨਹੀਂ ਪਤਾ ਕਿ ਇਹ ਛੱਪੜ ਹੈ ਕਿ ਜਾਂ ਕਿਸੇ ਦਾ ਪਲਾਟ ਹੈ ਪਰ ਉਹ ਬਾਅਦ ਦੇ ਵਿੱਚ ਪਤਾ ਲੱਗਾ ਕਿ ਉਹ ਭਾਈ ਸਾਹਿਬ ਉਹਨਾਂ ਦਾ ਪਲਾਟ ਸੀਗਾ ਇਹ ਬਾਹਰੋਂ ਆ ਕੇ ਤੇ ਇਹਨਾਂ ਨੇ ਮਕਾਨ ਬਣਾਇਆ ਇੱਥੇ ਆ ਕੇ ਜਦੋਂ ਇਹਨਾਂ ਨੇ ਮਕਾਨ ਬਣਾਇਆ ਉਹ ਛੱਪੜ ਪੂਰ ਦਿੱਤਾ ਗਿਆ ਉਸ ਮਸੱਲੇ ਜਿਹੜੀ ਦਿਨੋਂ ਦਿਨ ਛੇੜਾ ਵੱਧ ਗਈ ਹੁਣ ਇੱਥੋਂ ਤੱਕ ਇਸ ਮਸੱਲਿਆ ਹੋ ਗਈ ਆ ਵੀ ਤੁਸੀਂ ਦੇਖ ਹੀ ਰਹੇ ਹੋ ਗਲੀ ਦੇ ਵਿੱਚ ਪਾਣੀ ਕਿੰਦਾ ਕਰਦਾ ਖੜਾ ਲੰਘਣਾ ਬਹੁਤ ਮੁਸ਼ਕਲ ਹੋ ਰਿਹਾ ਇਦੇ ਨਾਲ ਕਈ ਤਰ੍ਹਾਂ ਦੀਆਂ ਬਿਮਾਰੀਆਂ ਫੈਰੀਆਂ ਮੇਰੀ ਖੁਦ ਦੀ ਬੇਟੀ ਇਨਫੈਕਸ਼ਨ ਦਾ ਸ਼ਿਕਾਰ ਹੋਈ ਹੈ ਅਸੀਂ 4-5 ਦਿਨ ਹਸਪੀਟਲ ਰਹਿ ਕੇ ਆਏ ਆਂ ਔਰ ਬਹੁਤ ਬੁਰਾ ਹਾਲਤ ਨੇਕੇ ਨੇਕੇ ਬੱਚੇ ਬਿਮਾਰ ਪੈ ਰਹੇ ਆ ਵਿੱਚ ਆਉਣ ਜਾਣ ਵਾਲੇ ਰਾਹਗੀਰ ਜਿਹੜੇ ਵਿੱਚ ਕਈ ਵਾਰੀ ਡਿੱਗ ਪੈਂਦੇ ਨੇ ਮੀਆਂ ਵੱਲੋਂ ਪਾਣੀ ਘਰਾਂ ਦੇ ਵਿੱਚ ਜਾਨ ਜਾ ਰਿਹਾ ਵੇਖੋ ਤੁਸੀਂ ਉਹ ਸਾਹਮਣੇ ਦੇਖਿਓ ਮੀਆਂ ਦੇ ਵਿੱਚ ਪਾਣੀ ਜਾ ਰਿਹਾ ਇਹਦੇ ਨਵੇਂ بڑے ਮਕਾਨ ਦੇ ਇੱਕ ਵਿੱਚ ਪਾਣੀ ਦੀਆਂ ਚ ਜਾ ਰਿਹਾ ਇੱਧਰ ਵੀ ਇੱਥੋਂ ਤੱਕ ਵੀ ਉਹਨਾਂ ਦੇ ਮਕਾਨ ਡਿੱਗਣ ਦਾ ਖਤਰਾ ਵੀ ਹੋ ਸਕਦਾ ਵਾਲਾ ਬੱਟੀਆਂ ਬਣੀਆਂ ਆਈਆਂ ਆ